ਸਤਿ ਸ਼੍ਰੀ ਅਕਾਲ ਜੀ। ਰਾਹਤ ਦਾ ਕੰਮ ਪੂਰੇ ਆਪਣੇ ਜ਼ੋਰਾਂ ਤੇ ਚੱਲ ਰਿਹਾ ਔਰ ਬਹੁਤ ਸਾਰੇ ਲੋਕ, ਖਾਸ ਕਰਕੇ ਮੈਂ ਇਹ ਕਹਿਣਾ ਚਾਹੂੰਗਾ ਕਿ Punjab ਨਾਲ ਸਾਰੇ ਪੰਜਾਬੀ ਜਿਹੜੇ ਨੇ ਉਹ ਖੜੇ ਹੋ ਗਏ ਨੇ। ਇਹ ਮੈਂ ਕੱਲ ਵੀ ਗੱਲ ਕੀਤੀ ਸੀ। ਬਹੁਤ ਸਾਰੀਆਂ ਸੰਸਥਾਵਾਂ ਬਹੁਤ ਅੱਛਾ ਕੰਮ ਕਰ ਰਹੀਆਂ ਤੇ ਬਹੁਤ ਸਾਰੇ ਸੈਲੀਬ੍ਰਿਟੀਜ਼, ਬਹੁਤ ਸਾਰੇ ਪੱਤਰਕਾਰ, ਨੇਤਾ, ਧਾਰਮਿਕ ਨੇਤਾ ਸਾਰੇ ਮੈਦਾਨ ਵਿੱਚ ਨੇ। ਬਹੁਤ ਬਹੁਤ ਹੀ ਚੰਗਾ ਲੱਗ ਰਿਹਾ। ਮੈਂ ਸਾਰਿਆਂ ਨੂੰ ਇੱਕ ਮੇਰੇ ਮਨ ਦੇ ਵਿੱਚ ਮੈਂ ਕੱਲ ਪਰਸੋਂ ਦੀਆਂ ਦੋ ਤਿੰਨ ਵੀਡੀਓ ਦੇਖੀਆਂ ਤੇ ਮੈਂ ਸੋਚ ਰਿਹਾ ਸੀ ਕਿ ਮੈਂ ਜ਼ਰੂਰ ਬੇਨਤੀ ਕਰਾਂ ਕਿ ਇਹ ਦੇਖੋ, ਚੰਗਾ ਮਾੜਾ ਟਾਈਮ ਆਉਂਦਾ ਹੈ, ਥੋੜੇ ਦਿਨ ਦੀ ਗੱਲ ਹੈ, ਫਿਰ ਨਾਰਮਲ ਹੋ ਜਾਣੀ ਜ਼ਿੰਦਗੀ ਤੇ ਸਾਡੇ ਸੂਰਮਿਆਂ ਨੇ ਫਿਰ ਖੜੇ ਹੋ ਜਾਣਾ, ਸਾਡੇ ਲੋਕਾਂ ਨੇ ਫਿਰ ਨਾਰਮਲ ਜ਼ਿੰਦਗੀ ਜੀਣੀ ਹੈ ਔਰ ਤੁਸੀਂ ਦੇਖਿਓ ਉੱਥੇ ਸਾਰੇ ਚਹਿਲ ਪਹਿਲ ਹੋਏਗੀ ਪੂਰੀ ਦੀ ਪੂਰੀ ਤਰ੍ਹਾਂ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਸੀ, ਜਿੰਨੇ ਵੀ ਪੱਤਰਕਾਰ, ਸੈਲੀਬ੍ਰਿਟੀ, ਸੈਲੀਬ੍ਰਿਟੀਜ਼ ਦੀਆਂ ਟੀਮਾਂ ਤੇ ਨੇਤਾ, ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਚਾਹੇ ਕਿਸੇ ਵੀ ਧਰਮ ਦੇ ਹੋਣ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਸੀ ਕਿ ਤੁਸੀਂ ਨਾ ਜਦੋਂ ਰਾਹਤ ਦੀ ਸਮੱਗਰੀ ਦੇਣ ਜਾਂਦੇ ਹੋ ਨਾ, ਜਦੋਂ ਫੜਾਉਂਦੇ ਹੋ, ਉਦੋਂ ਵੀਡੀਓ ਬਣਾ ਬਣਾ ਕੇ ਨਾ ਪਾਓ, ਕਿਉਂਕਿ ਇਹ Punjab ਹੈ। Punjab ਨਾ ਆਪਣੇ ਨਾਲ ਇੱਕ ਡਿਗਨਿਟੀ, ਇੱਕ ਸ਼ਾਨ, ਇੱਕ ਥੋੜੀ ਜਿਹੀ ਆਕੜ ਜਿਹੜੀ ਹੈ ਨਾ ਉਹ ਕੈਰੀ ਕਰਦਾ। ਤੇ ਥੋੜੇ ਦਿਨਾਂ ਬਾਅਦ ਜਦੋਂ ਇਹ ਨਾਰਮਲ ਹੋਣਾ ਨਾ, ਜਦੋਂ ਲੋਕਾਂ ਨੇ ਆਪਣੀਆਂ ਵੀਡੀਓ ਦੇਖਣੀਆਂ ਤੁਸੀਂ, ਕਿਉਂਕਿ ਉਹ ਤਾਂ ਵੀ ਹੁਣ ਥੋੜੇ ਜਿਹੇ ਮਾਯੂਸ ਕਈ ਵਾਰੀ ਲੱਗਦੇ ਨੇ ਕਿਉਂਕਿ ਉਹ ਉੱਥੇ ਫਸੇ ਹੋਏ ਨੇ। ਵੈਸੇ ਤੇ ਆਪਣੇ ਪੰਜਾਬੀ ਜਿਹੜੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ ਔਰ ਚੜ੍ਹਦੀ ਕਲਾ 'ਚ ਹੈ ਵੀ ਨੇ। ਤੇ ਜਦੋਂ ਅਸੀਂ ਉਹਨਾਂ ਨੂੰ ਉਹ ਸਮੱਗਰੀ ਦੇਣ ਦੇ ਟਾਈਮ ਤੇ ਜਾਂ ਪੈਸੇ ਦੇਣ ਦੇ ਟਾਈਮ ਤੇ ਉਹਨਾਂ ਨੂੰ ਕੁਝ ਮੈਂ ਦੇਖਿਆ ਨੇਤਾ ਜਿਹੜੇ ਉਹ ਪੈਸੇ ਦੇ ਰਹੇ ਨੇ ਤੇ ਉਹਨਾਂ ਦੀ ਵੀਡੀਓ ਬਣਾ ਰਹੇ ਨੇ ਤੇ ਉਹ ਵੀਡੀਓ ਬਾਅਦ ਦੇ ਵਿੱਚ ਨੈੱਟ ਤੇ ਜਾ ਜਾ ਰਹੀ ਹੈ। ਉਹ ਜਦੋਂ ਥੋੜੇ ਦਿਨਾਂ ਬਾਅਦ ਨਾਰਮਲ ਹੋਣਾ ਨਾ ਜੀ, ਉਹਨਾਂ ਨੇ ਆਪਣੀਆਂ ਜਦੋਂ ਵੀਡੀਓ ਦੇਖੀਆਂ ਤੇ ਆਪਣਾ ਆਪ ਬੜਾ ਛੋਟਾ ਲੱਗਣਾ। ਕੋਈ ਬੰਦਾ ਉੱਥੇ ਐਸਾ ਨਹੀਂ ਹੈ ਜਿਹੜਾ ਇਸ ਤਰੀਕੇ ਨਾਲ ਕਿਸੇ ਕੋਲ ਸਮੱਗਰੀ ਲਏ ਜਾਂ ਕਿਸੇ ਕੋਲੋਂ ਮਦਦ ਲਏ। ਇਹ Punjab ਹੈ, Punjab ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੇਗਾ। ਮੈਂ ਬਹੁਤ ਜ਼ਰੂਰੀ ਬੇਨਤੀ ਇਸ ਲਈ ਕਰ ਰਿਹਾ ਕਿਉਂਕਿ ਪੰਜਾਬੀਆਂ ਦੀ ਸ਼ਾਨ ਵਾਕਈ ਵੱਖਰੀ ਹੁੰਦੀ ਹੈ। ਪੰਜਾਬੀ ਜਿਹੜੇ ਆ ਉਹ ਹਮੇਸ਼ਾ ਦੁਨੀਆ ਦੇ ਨਾਲ ਖੜੇ ਰਹਿੰਦੇ ਆ। ਇਹ ਤੇ ਅੰਨਦਾਤਾ ਜਿਹਨੇ ਸਾਰੀ ਦੁਨੀਆ ਨੂੰ ਅੰਨ ਦੇਣਾ ਹੁੰਦਾ, ਸਾਰੀ ਦੁਨੀਆ ਦੀ ਮਦਦ ਕਰਨੀ ਹੋਣੀ ਹੁੰਦੀ ਹੈ। ਤੇ ਅੱਜ ਥੋੜੀ ਜਿਹੀ ਮਦਦ ਦੀ ਲੋੜ ਹੈ ਉਹਨੂੰ। ਮਦਦ ਦੀ ਵੀ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੈ, ਸਾਰੇ ਲੋਕ ਹੀ ਖੜੇ ਨੇ ਉੱਥੇ, ਸਾਰੀ ਦੁਨੀਆ ਜਿਹੜੀ ਆ, ਆਮ ਲੋਕ ਜਿਹੜੇ ਨੇ ਉਹ ਇੰਨਾ ਅੱਛਾ ਕੰਮ ਕਰ ਰਹੇ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਜਿੱਦਾਂ ਵੀਡੀਓ ਵੀਡੀਓ ਪਾ ਕੇ ਤੇ ਸਾਨੂੰ ਲੱਗਦਾ ਕਿ ਅਸੀਂ ਬੜਾ ਕੰਮ ਕਰ ਰਹੇ ਹਾਂ, ਫੋਟੋ ਖਿਚਾ ਕੇ ਸਾਨੂੰ ਲੱਗਦਾ ਕਿ ਬੜਾ ਕੰਮ ਕਰ ਰਹੇ ਹਾਂ, ਪਰ ਆਮ ਲੋਕ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੈ ਨੈੱਟ ਨਾਲ, ਸੋਸ਼ਲ ਮੀਡੀਆ ਨਾਲ, ਕਿਸੇ ਚੀਜ਼ ਦੇ ਨਾਲ, ਉਹ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੇ। ਸੋ ਪਲੀਜ਼ ਇਸ ਬੇਨਤੀ ਨੂੰ ਪ੍ਰਵਾਨ ਕਰੋ ਤੇ ਇਹੋ ਜਿਹੀਆਂ ਵੀਡੀਓ ਬਣਾ ਕੇ ਨਾ ਪਾਓ।
ਤੁਸੀਂ ਆਪਣੇ ਕੰਮ ਦੀਆਂ, ਆਪਣੇ ਜਾਣ ਦੀਆਂ, ਆਉਣ ਦੀਆਂ ਵੀਡੀਓ ਪਾਓ। ਪਾਣੀ 'ਚ ਖੜੇ ਹੋ ਕੇ ਤੁਸੀਂ ਵੀਡੀਓ ਪਾਉਣੀ ਆ, ਉਹ ਵੀਡੀਓ ਪਾਓ, ਪਰ ਇਦਾਂ ਦੀ ਕਿਸੇ ਵੀ ਸਾਡੇ ਬੰਦੇ ਦੇ ਨਾਲ ਖੜੇ ਹੋ ਕੇ ਉਹਨੂੰ ਸਮੱਗਰੀ ਫੜਾਉਂਦਿਆਂ ਜਾਂ ਸਮਾਨ ਫੜਾਉਂਦਿਆਂ ਜਾਂ ਪੈਸੇ ਫੜਾਉਂਦਿਆਂ ਕੋਈ ਵੀ ਵੀਡੀਓ ਨਾ ਪਾਓ। Thank you so much. ਸਤਿ ਸ਼੍ਰੀ ਅਕਾਲ।